ਇਹ ਸੰਗਤ ਦੀ ਕਿੱਡੀ ਵੱਡੀ ਮਹਾਨਤਾ ਹੈ। ਮਹਾਰਾਜ ਕਹਿੰਦੇ ਸੰਗਤ ਵਿੱਚ ਆ ਕੇ ਪ੍ਰਾਪਤ ਕੀ ਹੁੰਦਾ? ਸੰਗਤ ਵਿੱਚ ਵੇਖੋ, ਮੈਂ ਤੁਹਾਡੇ ਸਾਹਮਣੇ ਬੈਠਾ, ਤੁਸੀਂ ਮੇਰੇ ਸਾਹਮਣੇ ਬੈਠੇ ਹੋ, ਤੇ ਜੇ ਮੈਂ ਤੁਹਾਨੂੰ ਇੱਕ ਸਵਾਲ ਕਰਾਂ ਵੀ ਇਹ ਦੱਸੋ ਵੀ ਜਰਾ ਮੈਂ ਸੁੱਤਾ ਕਿ ਮੈਂ ਜਾਗਦਾ ਹਾਂ, ਤੇ ਤੁਸੀਂ ਆਖੋਗੇ ਵੀ ਕੈਸਾ ਹਾਸੋਹੀਣਾ ਸਵਾਲ ਹੈ, ਵੀ ਤੁਸੀਂ ਗੱਲਾਂ ਕਰ ਰਹੇ ਹੋ, ਵਿਚਾਰਾਂ ਕਰ ਰਹੇ ਹੋ, ਸਾਨੂੰ ਦਿਸਦਾ ਵੀ ਤੁਸੀਂ ਜਾਗਦੇ ਹੋ। ਤੁਸੀਂ ਮੈਨੂੰ ਇਹ ਸਵਾਲ ਪੁੱਛੋ ਵੀ ਜਰਾ ਸਾਡੇ ਵੱਲ ਵੇਖ ਕੇ ਦੱਸੋ ਵੀ ਅਸੀਂ ਸੁੱਤੇ ਹਾਂ ਕਿ ਜਾਗਦੇ ਹਾਂ, ਤੇ ਮੈਂ ਵੀ ਆਖਾਂਗਾ ਵੀ ਕਿਹੋ ਜਿਹਾ ਸਵਾਲ ਹੈ, ਮੇਰੇ ਸਾਹਮਣੇ ਤੁਸੀਂ ਬੈਠੇ ਹੋ, ਮੈਂ ਕਥਾ ਕਰ ਰਿਹਾ, ਤੁਸੀਂ ਸੁਣ ਰਹੇ ਹੋ, ਜਾਗਦੇ ਹੋ ਤੇ ਤਾਂ ਹੀ ਸੁਣਦੇ ਹੋ। ਹੁਣ ਇਹੋ ਹੀ ਸਵਾਲ ਆਪਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਪੁੱਛੀਏ ਵੀ ਸਤਿਗੁਰੂ ਜਰਾ ਸਾਡੇ ਵੱਲ ਵੇਖ ਕੇ ਦੱਸੋ ਵੀ ਅਸੀਂ ਸੁੱਤੇ ਹਾਂ ਕਿ ਜਾਗਦੇ ਹਾਂ। ਮਹਾਰਾਜ ਕਹਿਣਗੇ ਕੋਈ ਵਿਰਲਾ ਵਿਰਲਾ ਜਾਗਦਾ, ਨਹੀਂ ਤੇ ਆਪਾਂ ਸਾਰੇ ਹੀ ਸੁੱਤੇ ਹੋਏ ਹਾਂ। ਫਿਰ ਬੇਨਤੀ ਸੁਣਿਓ, ਮਹਾਰਾਜ ਨੂੰ ਪੁੱਛੀਏ ਵੀ ਸਤਿਗੁਰੂ ਅਸੀਂ ਸੁੱਤੇ ਹਾਂ ਕਿ ਜਾਗਦੇ ਹਾਂ, ਤੇ ਮਹਾਰਾਜ ਕਹਿਣਗੇ ਕੋਈ ਵਿਰਲਾ ਵਿਰਲਾ ਜਾਗਦਾ, ਨਹੀਂ ਤੇ ਬਾਕੀ ਸਾਰੇ ਹੀ ਸੁੱਤੇ ਹੋਏ ਹੋ। ਤੇ ਸੱਚੇ ਪਾਤਸ਼ਾਹ ਮਹਾਰਾਜ ਨੂੰ ਪੁੱਛੀਏ ਵੀ ਮਹਾਰਾਜ ਅਸੀਂ ਕਿਵੇਂ ਸੁੱਤੇ ਹਾਂ, ਅਸੀਂ ਤੇ ਜਾਗਦੇ ਬੈਠੇ ਹਾਂ ਤੁਹਾਡੇ ਸਾਹਮਣੇ। ਮਹਾਰਾਜ ਕਹਿੰਦੇ ਨੇ ਤੁਹਾਡਾ ਤਨ ਤੇ ਜਾਗ ਰਿਹਾ ਪਰ ਤੁਹਾਡਾ ਮਨ ਨਹੀਂ ਜਾਗਦਾ। ਹਜ਼ੂਰ ਦਾ ਇੱਕ ਬਹੁਤ ਪਿਆਰਾ ਸ਼ਬਦ ਹੈ ਮਹਾਰਾਜ ਦੀ ਬਾਣੀ ਵਿੱਚ, ਇਸ ਬੰਦ ਵਿੱਚ ਹਜ਼ੂਰ ਕਹਿੰਦੇ ਨੇ ਆਓ ਜਰਾ ਮੈਂ ਤੁਹਾਨੂੰ ਦੱਸਦਾ ਵੀ ਤੁਸੀਂ ਕਿਵੇਂ ਸੁੱਤੇ ਹੋਏ ਹੋ। ਬੜਾ ਨੁਕਤਾ ਸੁਣਨ ਵਾਲਾ। ਮਹਾਰਾਜ ਕਹਿੰਦੇ ਨੇ ਸਭ ਤੋਂ ਪਹਿਲੋਂ ਤੇ ਸਾਡੀਆਂ ਅੱਖਾਂ ਸੁੱਤੀਆਂ ਹੋਈਆਂ ਨੇ। ਅੱਖਾਂ ਤੋਂ ਹੀ ਪਤਾ ਲੱਗਦਾ ਨਾ ਵੀ ਅੱਖਾਂ ਬੰਦ ਹੋਣ ਤੇ ਆਪਾਂ ਕਹਿੰਦੇ ਸੁੱਤਾ ਹੈ। ਮਹਾਰਾਜ ਕਹਿੰਦੇ ਵੀ ਅੱਖਾਂ ਤੇ ਸੁੱਤੀਆਂ ਹੋਈਆਂ ਨੇ, ਕਿਵੇਂ ਸੁੱਤੀਆਂ? ਸਤਿਗੁਰੂ ਕਹਿੰਦੇ ਨੇ ਨੈਨੋ ਨੀਂਦ ਪਰ ਦ੍ਰਿਸ਼ਟ ਵਿਕਾਰ। ਮਹਾਰਾਜ ਕਹਿੰਦੇ ਅੱਖਾਂ ਵੈਸੇ ਤੇ ਭਾਵੇਂ ਖੁੱਲੀਆਂ ਨੇ, ਪਰ ਆਤਮਿਕ ਅਵਸਥਾ ਕਰਕੇ ਤੂੰ ਕਿਵੇਂ ਸੁੱਤਾ ਹੋਇਆ? ਇਹ ਤੇਰੀਆਂ ਅੱਖਾਂ ਨੇ ਜੋ ਕੁਛ ਨਹੀਂ ਸੀ ਵੇਖਣਾ ਉਹ ਤੂੰ ਵੇਖ ਰਿਹਾ, ਤੇ ਜੋ ਕੁਝ ਵੇਖਣਾ ਸੀ ਉਹ ਤੂੰ ਵੇਖ ਹੀ ਨਹੀਂ ਰਿਹਾ। ਮਹਾਰਾਜ ਦਾ ਪਾਵਨ ਬਚਨ ਇੱਕ ਹੋਰ ਸਾਂਝਾ ਕਰਾਂ। ਸਤਿਗੁਰੂ ਕਹਿੰਦੇ ਨੇ ਵੀ ਹੁਣ ਕੀ ਵੇਖਣਾ ਸੀ? ਆਪਾਂ ਇੱਕ ਮਹਾਰਾਜ ਦਾ ਪਾਵਨ ਬਚਨ ਪੜ੍ਹਦੇ ਹਾਂ, ਅੰਤਰ ਗੁਰ ਆਰਾਧਨਾ ਜਿਹਵਾ ਜਪ ਗੁਰ ਨਾਉ, ਨੇਤਰੀ ਸਤਿਗੁਰ ਪੇਖਣਾ। ਹੁਣ ਮਨ ਵਿੱਚ ਝਾਤ ਮਾਰੀਏ ਵੀ ਆਪਾਂ ਇਹਨਾਂ ਨੇਤਰਾਂ ਦੇ ਨਾਲ ਸਤਿਗੁਰੂ ਦੇ ਦੀਦਾਰ ਕੀਤੇ, ਸਤਿਗੁਰੂ ਦੇ ਦਰਸ਼ਨ ਕਦੀ ਕੀਤੇ ਕਿ ਨਹੀਂ ਕੀਤੇ?
ਮਹਾਰਾਜ ਕਹਿੰਦੇ ਨੇ ਅੱਖਾਂ ਨਾਲ ਜੋ ਕੁਛ ਵੇਖਣਾ ਸੀ ਉਹ ਤੇ ਵੇਖਦਾ ਹੀ ਨਹੀਂ, ਤੇ ਜੋ ਕੁਛ ਨਹੀਂ ਵੇਖਣਾ, ਪਰਾਇਆ ਤਨ ਪਰਾਇਆ ਧਨ ਨਹੀਂ ਵੇਖਣਾ, ਇਹ ਅੱਖਾਂ ਵੇਖ ਵੇਖ ਦੀਆਂ ਰੱਜਦੀਆਂ ਹੀ ਨਹੀਂ। ਅੱਖੀਂ ਵੇਖ ਨਾ ਰੱਜੀਆਂ ਬਹੁ ਰੰਗ ਤਮਾਸ਼ੇ। ਮਹਾਰਾਜ ਕਹਿੰਦੇ ਨੇ ਅੱਖਾਂ ਸੁੱਤੀਆਂ ਹੋਈਆਂ। ਨੈਨੋ ਨੀਂਦ ਪਰ ਦ੍ਰਿਸ਼ਟ ਵਿਕਾਰ, ਸ਼ਰਵਣ ਸੋਏ ਸੁਣ ਨਿੰਦ ਵਿਚਾਰ। ਮਹਾਰਾਜ ਕਹਿੰਦੇ ਨੇ ਤੇਰੇ ਸਰਵਣ ਵੀ, ਤੇਰੇ ਕੰਨ ਵੀ ਸੁੱਤੇ ਹੋਏ ਨੇ। ਕਿਵੇਂ ਸੁੱਤੇ ਨੇ? ਮਹਾਰਾਜ ਕਹਿੰਦੇ ਚਾਹੀਦਾ ਤੇ ਇਹ ਸੀ ਵੀ ਤੇਰੇ ਲਾਗੇ ਆ ਕੇ ਤੇ ਕੋਈ ਕਿਸੇ ਦੀ ਨਿੰਦਿਆ ਕਰਦਾ ਨਾ ਨਿੰਦਿਆ, ਤੇ ਤੂੰ ਹੱਥ ਜੋੜ ਕੇ ਕਹਿੰਦਾ ਮੇਰੇ ਵੀਰ, ਮੇਰੀ ਭੈਣ, ਮੇਰੇ ਸਿਰ ਤੋਂ ਤੇ ਅੱਗੇ ਹੀ ਨਹੀਂ ਭਾਰ ਲਹਿ ਰਿਹਾ, ਤੇ ਹੋਰ ਨਾ ਮੇਰੇ ਲਾਗੇ ਕਿਸੇ ਦੀ ਨਿੰਦਿਆ ਕਰ ਬਹਿ ਕੇ। ਪਰ ਮਨੁੱਖ ਦੇ ਮਨ ਦਾ ਸੁਭਾਅ ਕੀ ਵੀ ਇਹਦੇ ਲਾਗੇ ਤੇ ਜਦੋਂ ਕਿਸੇ ਦੀ ਕੋਈ ਨਿੰਦਿਆ ਕਰਦਾ ਤੇ ਇਹਨੂੰ ਆਨੰਦ ਹੀ ਬੜਾ ਆਉਂਦਾ, ਬੜਾ ਖੁਸ਼ ਹੁੰਦਾ ਕਿਸੇ ਦੀ ਨਿੰਦਿਆ ਸੁਣ ਸੁਣ ਕੇ। ਵੇਖੋ, ਨਿੰਦਿਆ ਸੁਣ ਸੁਣ ਕੇ ਖੁਸ਼ ਬੜਾ ਹੁੰਦਾ, ਪਰ ਸ਼ਰਤ ਇਹ ਹੈ ਵੀ ਨਿੰਦਿਆ ਇਹਦੀ ਆਪਣੀ ਨਾ ਹੋਵੇ, ਨਿੰਦਿਆ ਕਿਸੇ ਦੀ ਹੋਵੇ। ਕਿਸੇ ਦੀ ਨਿੰਦਿਆ ਹੋਵੇ ਤੇ ਬੜਾ ਖੁਸ਼ ਹੁੰਦਾ ਸੁਣ ਸੁਣ ਕੇ। ਮਹਾਰਾਜ ਕਹਿੰਦੇ ਚਾਹੀਦਾ ਤੇ ਇਹ ਸੀ ਇਹਨਾਂ ਸਰਵਣਾਂ ਦੇ ਵਿੱਚ ਗੁਰੂ ਦੀ ਬਾਣੀ ਪੈਂਦੀ, ਗੁਰੂ ਦਾ ਜਸ ਪੈਂਦਾ, ਪਰ ਤੇਰੇ ਕੰਨਾਂ ਦੇ ਵਿੱਚ, ਤੇਰੇ ਸਰਵਣਾਂ ਦੇ ਵਿੱਚ ਮਾੜੇ ਗੀਤ ਪੈਣ ਲੱਗ ਪਏ, ਤੇਰੇ ਸਰਵਣਾਂ ਦੇ ਵਿੱਚ ਨਿੰਦਾ ਚੁਗਲੀ ਪੈਣ ਲੱਗ ਪਈ, ਤੇਰੇ ਕੰਨ ਵੀ ਸੁੱਤੇ ਹੋਏ ਨੇ। ਵੇਖੋ ਕਿੰਨਾ ਮਨੁੱਖ ਦਾ ਸੁਭਾਅ ਕਿਹੋ ਜਿਹਾ, ਇਹਨੂੰ ਨਿੰਦਿਆ ਸੁਣਨੀ ਬਹੁਤ ਚੰਗੀ ਲੱਗਦੀ ਹੈ। ਸ਼ਰਤ ਇਹ ਹੈ ਵੀ ਨਿੰਦਿਆ ਇਹਦੀ ਨਾ ਹੋਵੇ, ਨਿੰਦਿਆ ਕਿਸੇ ਦੀ ਹੋਵੇ। ਤੇ ਵਡਿਆਈ ਸੁਣਨੀ ਵੀ ਬੜੀ ਚੰਗੀ ਲੱਗਦੀ, ਪਰ ਸ਼ਰਤ ਇਹ ਹੈ ਵੀ ਵਡਿਆਈ ਕਿਸੇ ਦੀ ਨਾ ਹੋਵੇ, ਵਡਿਆਈ ਇਹਦੀ ਆਪਣੀ ਹੋਵੇ। ਮਹਾਰਾਜ ਕਹਿੰਦੇ ਤੇਰੇ ਕੰਨ ਵੀ ਸੁੱਤੇ ਹੋਏ ਨੇ। ਹੋਰ ਅੱਗੇ ਚੱਲੀਏ। ਨੈਨੋ ਨੀਂਦ ਪਰ ਦ੍ਰਿਸ਼ਟ ਵਿਕਾਰ, ਸ਼ਰਵਣ ਸੋਏ ਸੁਣ ਨਿੰਦ ਵਿਚਾਰ। ਰਸਨਾ ਸੋਈ ਲੋਭ ਮੀਠੇ ਸਾਦ। ਮਹਾਰਾਜ ਕਹਿੰਦੇ ਹੁਣ ਇਹ ਰਸਨਾ ਦਾ ਕੀ ਕੰਮ ਸੀ, ਜ਼ੁਬਾਨ ਦਾ ਕੀ ਕੰਮ ਸੀ? ਕੀਰਤ ਪ੍ਰਭ ਕੀ ਗਾਓ ਮੇਰੀ ਰਸਨਾ। ਇਹ ਜ਼ੁਬਾਨ ਨੇ ਤੇ ਉਸ ਸਤਿਗੁਰੂ ਦੇ ਗੁਣ ਗਾਉਣੇ ਸੀ ਨਾ, ਉਹਦੀਆਂ ਵਡਿਆਈਆਂ ਕਰਨੀਆਂ ਸੀ। ਪਰ ਮਹਾਰਾਜ ਕਹਿੰਦੇ ਇਹ ਰਸਨਾ ਕੀ ਕਰਦੀ ਹੈ, ਉਸ ਰੱਬ ਦਾ ਨਾਮ ਨਹੀਂ ਜਪਦੀ ਤੇ ਹੋਰਨਾਂ ਦੀ ਨਿੰਦਾ ਚੁਗਲੀ ਦੇ ਵਿੱਚ ਸਾਰਾ ਦਿਨ ਲੱਗੀ ਰਹਿੰਦੀ ਹੈ। ਮਹਾਰਾਜ ਇੱਥੋਂ ਤੱਕ ਸਤਿਗੁਰੂ ਨੇ ਬਚਨ ਕੀਤਾ, ਵਾਹਿਗੁਰੂ ਜੀ ਜਿਹੜੀ ਰਸਨਾ ਤੁਹਾਡਾ ਨਾਮ ਨਹੀਂ ਨਾ ਜਪਦੀ, ਸਤਿਗੁਰੂ ਉਹਨੂੰ ਤੇ ਟੋਟੇ ਟੋਟੇ ਕਰਕੇ ਕੱਟ ਦੇਣਾ ਚਾਹੀਦਾ, ਉਹਨੂੰ ਟੋਟੇ ਟੋਟੇ ਕਰ ਦੇਣਾ ਚਾਹੀਦਾ। ਕਿੱਥੇ ਲਿਖਿਆ?
ਮਹਾਰਾਜ ਕਹਿੰਦੇ ਨੇ, ਰਸਨਾ ਜਪੈ ਨਾ ਨਾਮ ਤਿਲ ਤਿਲ ਕਰ ਕੱਟੀਐ। ਤਿਲ ਤਿਲ ਕਰਕੇ ਇਸ ਜ਼ੁਬਾਨ ਨੂੰ ਕੱਟ ਦੇਣਾ ਚਾਹੀਦਾ ਜਿਹੜੀ ਰਸਨਾ ਉਹਦਾ ਰੱਬ ਦਾ ਨਾਮ ਨਹੀਂ ਜਪਦੀ। ਫਿਰ ਸਰਵਣ ਕਰੋ, ਮਹਾਰਾਜ ਕਹਿੰਦੇ, ਨੈਨੋ ਨੀਂਦ ਪਰ ਦ੍ਰਿਸ਼ਟ ਵਿਕਾਰ, ਸ਼ਰਵਣ ਸੋਏ ਸੁਣ ਨਿੰਦ ਵਿਚਾਰ, ਰਸਨਾ ਸੋਈ ਲੋਭ ਮੀਠੇ ਸਾਧ। ਇਹ ਤੇ ਸਵਾਦਾਂ ਦੇ ਵਿੱਚ ਪੈ ਗਈ, ਇਹ ਤੇ ਤੁਰੀ ਜਾਂਦੀ ਵੇਖਦੀ ਵੀ ਇੱਥੋਂ ਵੀ ਸਵਾਦ ਵੇਖ ਲਵਾਂ ਚੀਜ਼ਾਂ ਦਾ, ਇੱਥੋਂ ਵੀ ਪਦਾਰਥਾਂ ਦਾ ਸਵਾਦ ਵੇਖ ਲਵਾਂ। ਤੇ ਮਹਾਰਾਜ ਕਹਿੰਦੇ ਇਹਦੇ ਤੋਂ ਅੱਗੇ ਮਨ ਸੋਇਆ ਮਾਇਆ ਬਿਸਮਾਦ। ਤੇ ਜਿਹੜਾ ਮਨ ਹੈ ਨਾ, ਇਹ ਸਭ ਤੋਂ ਗੂੜੀ ਨੀਂਦੇ ਸੁੱਤਾ ਹੋਇਆ, ਸਭ ਤੋਂ ਗੂੜੀ ਨੀਂਦੇ। ਗੁਰੂ ਕੀ ਸਿੱਖ ਸੰਗਤ, ਕਈ ਵਾਰੀ ਸਾਡੇ ਕੋਲ ਕੋਈ ਬੈਠਾ ਹੋਵੇ ਨਾ, ਤੇ ਆਪਾਂ ਗੱਲ ਕਰਦੇ ਹਾਂ ਤੇ ਉਹ ਮੁੜ ਕੇ ਪੁੱਛਦਾ, ਹਾਂਜੀ ਕੀ ਆਖਿਆ? ਤੇ ਆਪਾਂ ਕਹੀਦਾ ਵੀ ਤੇਰਾ ਧਿਆਨ ਕਿੱਥੇ ਹੈ, ਤੂੰ ਬੈਠਾ ਕਿੱਥੇ ਹੈ ਤੇ ਧਿਆਨ ਤੇਰਾ ਕਿੱਥੇ ਹੈ? ਗੁਰੂ ਕੀ ਸਿੱਖ ਸੰਗਤ, ਸੱਚ ਇਹ ਹੈ, ਇਹ ਮਨ ਏਡਾ ਪਾਪੀ ਹੈ, ਇਹ ਤੇ ਗੁਰੂ ਦੇ ਕੋਲ ਬਹਿ ਕੇ ਵੀ ਨਹੀਂ ਸਮਝਦਾ ਵੀ ਮੈਂ ਗੁਰੂ ਦੇ ਕੋਲ ਬੈਠਾ ਹੋਇਆ। ਇਹ ਤੇ ਇੱਕ ਪਲ ਨਹੀਂ ਟਿਕਦਾ। ਕਬੀਰ ਮਨ ਪੰਖੀ ਭਇਓ ਉੱਡ ਉੱਡ ਦਹ ਦਿਸ਼ ਜਾਏ। ਇੱਕ ਪਲ ਨਹੀਂ ਇੱਥੇ ਟਿਕ ਕੇ ਬਹਿੰਦਾ। ਮਹਾਰਾਜ ਨੇ ਫਿਰ ਬਚਨ ਕੀਤੇ, ਸ਼ਰਵਣ ਸੋਏ ਸੁਣ ਨਿੰਦ ਵਿਚਾਰ, ਰਸਨਾ ਸੋਈ ਲੋਭ ਮੀਠੇ ਸਾਦ, ਮਨ ਸੋਇਆ ਮਾਇਆ ਬਿਸਮਾਦ। ਅੱਗੇ ਫਿਰ ਮਹਾਰਾਜ ਨੇ ਆਵਾਜ਼ ਦਿੱਤੀ, ਇਸ ਗ੍ਰਹਿ ਮੈਂ ਕੋਈ ਜਾਗਤ ਰਹੈ। ਮਹਾਰਾਜ ਕਹਿੰਦੇ ਉਹ ਕੋਈ ਤੇ ਜਾਗਦਾ ਕਿ ਸਾਰੇ ਹੀ ਸੌਂ ਗਏ ਹੋ? ਗੁਰੂ ਕੀ ਸਿੱਖ ਸੰਗਤ, ਹੁਣ ਕਿਸੇ ਪਿੰਡ ਵਿੱਚ, ਸ਼ਹਿਰ ਵਿੱਚ ਚੋਰ ਪੈਂਦੇ ਹੋਣ ਤੇ ਘਰ ਦੇ ਪੰਜ ਜੀ ਹੋਣ ਤੇ ਘੱਟੋ ਘੱਟ ਇੱਕ ਤੇ ਰਾਤ ਨੂੰ ਜਾਗੇ ਨਾ। ਇੱਕ ਜਾਗਦਾ ਹੋਵੇ ਤੇ ਚੋਰ ਆਉਣ ਤੇ ਉਹ ਰੌਲਾ ਪਾ ਦਿੰਦਾ ਤੇ ਬਾਕੀਆਂ ਨੂੰ ਵੀ ਜਗਾ ਦਿੰਦਾ ਵੀ ਚੋਰ ਆ ਗਏ, ਵੀ ਖੜਾਕ ਹੁੰਦਾ ਬਾਹਰ ਕੋਈ। ਤੇ ਜੇ ਕਿਤੇ ਸਾਰੇ ਹੀ ਸੌਂ ਜਾਣ ਤੇ ਫਿਰ ਕੀ ਬਣੇਗਾ? ਤੇ ਮਹਾਰਾਜ ਨੇ ਆਵਾਜ਼ ਦਿੱਤੀ, ਆਖਣ ਲੱਗੇ, ਇਸ ਗ੍ਰਹਿ ਮੈਂ ਕੋਈ ਜਾਗਤ ਰਹੈ। ਉਹ ਭਾਈ ਕੋਈ ਜਾਗਦਾ ਕਿ ਸਾਰੇ ਹੀ ਸੌਂ ਗਏ ਉਸ ਸਰੀਰ ਦੇ ਵਿੱਚੋਂ? ਮਹਾਰਾਜ ਕਹਿੰਦੇ, ਇਸ ਗ੍ਰਹਿ ਮੈਂ ਕੋਈ ਜਾਗਤ ਰਹੈ, ਸਾਬਤ ਵਸਤ ਓਏ ਆਪਣੀ ਲਹੈ। ਆਖਣ ਲੱਗੇ ਜਿਹੜਾ ਕੋਈ ਜਾਗਦਾ ਹੋਏਗਾ ਉਹ ਤੇ ਆਪਣੀ ਵਸਤੂ ਨੂੰ ਬਚਾ ਲਏਗਾ, ਤੇ ਜੇ ਸਾਰੇ ਹੀ ਸੌਂ ਗਏ ਤੇ ਮਹਾਰਾਜ ਕਹਿੰਦੇ ਫਿਰ ਤੇ ਸਭ ਕੁਝ ਲੁੱਟਿਆ ਜਾਏਗਾ ਨਾ। ਹੁਣ ਗੱਲ ਇਹ ਸਰੀਰ ਦੀ ਹੋ ਰਹੀ ਹੈ। ਹੁਣ ਮਹਾਰਾਜ ਨੇ ਵੇਖੋ ਕਿੰਨੇ ਪ੍ਰੇਮ ਨਾਲ ਸਮਝਾਇਆ। ਸਤਿਗੁਰੂ ਕਹਿੰਦੇ ਜਦੋਂ ਅੱਖਾਂ ਵੀ ਸੌਂ ਗਈਆਂ, ਕੰਨ ਵੀ ਸੌਂ ਗਏ, ਮਨ ਵੀ ਸੌਂ ਗਿਆ, ਜ਼ੁਬਾਨ ਵੀ ਸੌਂ ਗਈ, ਸਾਰੇ ਸੌਂ ਗਏ, ਤੇ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਜਾਗਣ ਵਾਲਾ ਕੋਈ ਨਹੀਂ ਰਹਿ ਗਿਆ। ਤੇ ਹਜ਼ੂਰ ਨੇ ਫਿਰ ਅੱਗੇ ਬਚਨ ਕੀਤੇ, ਸਗਲ ਸਹੇਲੀ ਆਪਣੇ ਰਸ ਮਾਤੀ। ਮਹਾਰਾਜ ਕਹਿੰਦੇ ਆ ਜਿਹੜੀਆਂ ਸਹੇਲੀਆਂ ਨੇ ਨਾ, ਇਹ ਕਰਮ ਇੰਦਰੀਆਂ, ਗਿਆਨ ਇੰਦਰੇ, ਮਹਾਰਾਜ ਕਹਿੰਦੇ ਇਹ ਬਹੁਤ ਆਪੋ ਆਪਣੇ ਰਸ ਵਿੱਚ ਮਸਤ ਨੇ, ਇਹਨਾਂ ਨੂੰ ਕਿਸੇ ਨਾਲ ਕੋਈ ਮਤਲਬ ਨਹੀਂ, ਬਿਲਕੁਲ ਸੈਲਫਿਸ਼ ਨੇ। ਇਹਨਾਂ ਨੂੰ ਕੋਈ ਮਤਲਬ ਨਹੀਂ ਵੀ ਅਸੀਂ ਸੁੱਤੇ ਹਾਂ ਤੇ ਸਰੀਰ ਦਾ ਨੁਕਸਾਨ ਹੋਏਗਾ, ਕਿਸੇ ਨੂੰ ਕੋਈ ਮਤਲਬ ਨਹੀਂ। ਮੈਂ ਤੁਹਾਨੂੰ ਉਦਾਹਰਨ ਦੇਣਾ, ਆਪਾਂ ਤੁਰੇ ਜਾ ਰਹੇ ਹਾਂ ਨਾ, ਤੇ ਸਾਹਮਣੇ ਕੋਈ ਚੀਜ਼ ਮਿਲ ਗਈ, ਐਸੀ ਚੀਜ਼ ਦਿਖਾਈ ਦਿੱਤੀ ਜਿਹਨੂੰ ਖਾਣ ਦੇ ਨਾਲ ਸਾਡੇ ਸਰੀਰ ਦਾ ਨੁਕਸਾਨ ਹੋਣਾ। ਮਿਸਾਲ ਦੇ ਤੌਰ ਤੇ ਮੰਨ ਲਓ ਵੀ ਜਿਹਨੂੰ ਸ਼ੂਗਰ ਹੈ ਤੇ ਉਹਦੇ ਸਾਹਮਣੇ ਰਸਗੁੱਲੇ ਆ ਜਾਣ, ਗੁਲਾਬ ਜਾਮਣ ਆ ਜਾਣ। ਹੁਣ ਜ਼ੁਬਾਨ ਨੇ ਆਵਾਜ਼ ਦਿੱਤੀ ਵੀ ਮੈਂ ਮਿੱਠਾ ਖਾਣਾ, ਤੇ ਭਾਵੇਂ ਅੰਦਰੋਂ ਆਵਾਜ਼ ਆਈ ਵੀ ਨਾ ਖਾ, ਸਰੀਰ ਪਰੇਸ਼ਾਨ ਹੋਏਗਾ, ਤੇ ਜ਼ੁਬਾਨ ਆਂਦੀ ਲੱਖ ਵਾਰੀ ਹੋਵੇ ਪਰੇਸ਼ਾਨ, ਮੈਂ ਕੀ ਲੈਣਾ, ਮੈਂ ਤੇ ਆਪਣਾ ਸਵਾਦ ਵੇਖਣਾ ਨਾ, ਲੱਖ ਵਾਰੀ ਹੋਵੇ ਸਰੀਰ ਪਰੇਸ਼ਾਨ, ਮੈਂ ਕੀ ਲੈਣਾ। ਇਹ ਵੇਖਦੀ ਤਲੀਆਂ ਚੀਜ਼ਾਂ, ਵੇਖਦੀ ਹੈ ਸੰਸਾਰੀ ਬਜ਼ਾਰੀ ਚੀਜ਼ਾਂ, ਤੇ ਇਹ ਫਿਰ ਉਸੇ ਵਕਤ ਆਵਾਜ਼ ਦਿੰਦੀ ਵੀ ਮੈਂ ਆਹ ਚੀਜ਼ ਖਾਣੀ, ਤੇ ਸਰੀਰ ਫਿਰ ਕਹਿੰਦਾ ਵੀ ਨਾ ਖਾ, ਮੈਂ ਪਰੇਸ਼ਾਨ ਹੋਵਾਂਗਾ। ਉਹ ਫਿਰ ਕਹਿ ਦਿੰਦੀ ਆਂਦੀ ਵੀ ਮੈਂ ਤੇ ਸਵਾਦ ਵੇਖਣਾ, ਅੱਗੇ ਜੋ ਹੋਵੇ ਸਰੀਰ ਵੇਖੇ, ਸਰੀਰ ਝੱਲੇ, ਮੈਂ ਕੀ ਲੈਣਾ। ਮਹਾਰਾਜ ਕਹਿੰਦੇ ਸਗਲ ਸਹੇਲੀ ਆਪਣੇ ਰਸ ਮਾਤੀ, ਗ੍ਰਹਿ ਆਪਣੇ ਕੀ ਖਬਰ ਨਾ ਜਾਤੀ। ਕਿਸੇ ਨੂੰ ਮਤਲਬ ਨਹੀਂ ਇਹ ਸਰੀਰ ਦੇ ਨਾਲ। ਹੁਣ ਮਹਾਰਾਜ ਕਹਿੰਦੇ ਹੋਇਆ ਕਿ ਮੂਸਨ ਹਾਰ ਪੰਚ ਬਟਵਾਰੇ। ਹੁਣ ਪੰਜ ਜਿਹੜੇ ਚੋਰ ਸੀ ਨਾ, ਪੰਜ ਚੋਰ ਉਹ ਆ ਗਏ। ਪੰਜ ਚੋਰ ਕਿਹੜੇ? kaam krodh lobh moh ਤੇ ਹੰਕਾਰ। ਮੂਸਨ ਹਾਰ ਪੰਚ ਬਟਵਾਰੇ। ਉਹਨਾਂ ਆ ਕੇ ਕੀ ਵੇਖਿਆ? ਸੂਨੇ ਨਗਰ ਪਰੇ ਠੱਗ ਹਾਰੇ। ਉਹਨਾਂ ਵੇਖਿਆ ਵੀ ਇੱਥੇ ਜਾਗਦਾ ਹੀ ਕੋਈ ਨਹੀਂ, ਇਹ ਸਾਰੇ ਸੁੱਤੇ ਨੇ, ਅੱਖਾਂ ਵੀ ਸੁੱਤੀਆਂ, ਕੰਨ ਵੀ ਸੁੱਤੇ, ਜ਼ੁਬਾਨ ਵੀ ਸੁੱਤੀ, ਮਨ ਵੀ ਸੁੱਤਾ। ਤੇ ਵੇਖੋ ਚੋਰ ਨੂੰ ਚਾਹੀਦੀਆਂ ਦੋ ਚੀਜ਼ਾਂ।
ਇੱਕ ਤੇ ਚੋਰ ਨੂੰ ਚਾਹੀਦਾ ਵੀ ਇਹ ਸਾਰੇ ਘਰ ਦੇ ਜੀ ਜਿਹੜੇ ਸੁੱਤੇ ਹੋਣ, ਤੇ ਦੂਜਾ ਚੋਰ ਨੂੰ ਚਾਹੀਦਾ ਹਨੇਰਾ ਹੋਵੇ। ਬਸ ਇੱਕ ਹਨੇਰਾ ਚਾਹੀਦਾ ਤੇ ਇੱਕ ਘਰ ਦੇ ਜੀ ਸੁੱਤੇ ਹੋਣ, ਫਿਰ ਚੋਰ ਨੇ ਸਭ ਕੁਝ ਲੁੱਟ ਕੇ ਲੈ ਜਾਣਾ। ਹੁਣ ਗੁਰੂ ਕੀ ਸਿੱਖ ਸੰਗਤ ਤੇ ਘਰ ਦੇ ਜੀ ਤੇ ਸਾਰੇ ਹੀ ਸੁੱਤੇ ਹੋਏ ਨੇ, ਸਾਰੇ ਜੀ ਅੱਖਾਂ ਕੰਨ ਨੱਕ ਸਾਰੇ ਸੌਂ ਗਏ, ਤੇ ਹਨੇਰਾ ਤੇ ਪਹਿਲੋਂ ਹੀ ਬੜਾ। ਹਨੇਰਾ ਕਿਹੜਾ? ਮਹਾਰਾਜ ਕਹਿੰਦੇ ਗੁਰ bin ghor andhar, ਗੁਰੂ ਬਿਨ ਸਮਝ ਨ ਆਵੇ। ਗੁਰੂ ਤੋਂ ਬਿਨਾਂ ਪਹਿਲੋਂ ਹੀ ਬੜਾ ਹਨੇਰਾ ਸੀ ਜੀਵਨ ਦੇ ਵਿੱਚ, ਗੁਰੂ ਧਾਰਨ ਨਹੀਂ ਕੀਤਾ। ਤੇ ਅਸੀਂ ਆਖਾਂਗੇ ਵੀ ਸਾਡੇ ਮਨ ਵਿੱਚ ਤੇ ਕੋਈ ਹਨੇਰਾ ਨਹੀਂ। ਤੇ ਮੈਂ ਉਹ ਵੀ ਤੁਹਾਨੂੰ ਉਦਾਹਰਨ ਦੇ ਦਿੰਦਾ। ਕਿਸੇ ਧਾਰਮਿਕ ਸਥਾਨ ਤੇ ਜਾਓਗੇ ਨਾ, ਗੁਰੂ ਬਿਨ ਸਮਝ ਨਾ ਆਵੇ, ਗੁਰੂ ਤੋਂ ਬਿਨਾਂ ਹਨੇਰਾ ਕਿਵੇਂ ਆ? ਚਾਰ ਪੰਜ ਜਾਣੇ ਆਪਾਂ ਤੁਰੇ ਹੋਈਏ ਨਾ, ਜਾਂ ਇੱਥੇ ਤੁਸੀਂ ਵੇਖ ਲਓ ਵੀ ਆ ਕੇ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਨਮੁਖ ਨਮਸਕਾਰ ਕਰਿਓ। ਜਦੋਂ ਇੱਥੇ ਨਮਸਕਾਰ ਕਰ ਦਿੱਤੀ ਤੇ ਪਰਕਰਮਾ ਕੀਤੀਆਂ, ਦਸ ਮਿੰਟ ਬਹਿ ਗਏ ਤੇ ਤੁਰ ਕੇ ਜਾਣ ਲੱਗੇ ਨਾ, ਜਦੋਂ ਵਾਪਸ ਚੱਲੇ ਤੇ ਵੈਸੇ ਹੀ ਇੱਥੇ ਕਿਸੇ ਬਾਹਰ ਥੰਮ ਨੂੰ ਏਦਾਂ ਦੋ ਕੁ ਵਾਰੀ ਹੱਥ ਲਾ ਕੇ ਨਾ ਮੱਥੇ ਨੂੰ ਲਾ ਦਿਓ ਬਸ। ਜਿਹੜਾ ਮਗਰ ਆਉਂਦਿਆ ਉਹਨੇ ਵੀ ਲਾਉਣਾ। ਜਦੋਂ ਦੋ ਤਿੰਨ ਜਾਣਿਆਂ ਲਾ ਦਿੱਤਾ ਨਾ ਤੇ ਚੌਥੇ ਨੇ ਫਸ ਜਾਣਾ। ਉਹਨੇ ਆਖਣਾ ਵੀ ਉੱਥੇ ਮੱਥਾ ਟੇਕਿਆ ਮਹਾਰਾਜ ਦੇ ਸਾਹਮਣੇ, ਚਲੋ ਇਹ ਤੇ ਗੱਲ ਸਮਝ ਆਉਂਦੀ, ਤੇ ਇੱਥੇ ਹੁਣ ਕਿਉਂ ਮੱਥਾ ਟੇਕਦੇ ਸਾਰੇ? ਉਹਦੇ ਮਨ ਵਿੱਚ ਫਿਰ ਇੱਕ ਗੱਲ ਆ ਜਾਣੀ ਵੀ ਜੇ ਇੱਥੇ ਮੱਥਾ ਨਾ ਨਾ ਟੇਕਿਆ ਤੇ ਕਿਤੇ ਕੰਮ ਅਧੂਰਾ ਹੀ ਨਾ ਰਹਿ ਜੇ ਮੇਰਾ। ਜ਼ਿੰਦਗੀ ਦਾ ਤਜਰਬਾ ਕਰਕੇ ਵੇਖ ਲੈ। ਉਹਨੇ ਵੇਖਣਾ ਵੀ ਜੇ ਕਿਤੇ ਇਹ ਨਾ ਹੋਵੇ ਕਿਤੇ ਸਾਰੀ ਕਹਾਣੀ ਇੱਥੇ ਖਲੋਤੀ, ਗੱਲ ਹੀ ਇੱਥੇ ਖਲੋਤੀ ਹੋਵੇ, ਤੇ ਜੇ ਮੈਂ ਇੱਥੇ ਮੱਥਾ ਨਾ ਟੇਕਿਆ ਤੇ ਕਿਤੇ ਇਹ ਨਾ ਹੋਵੇ ਵੀ ਕੰਮ ਮੇਰਾ ਅਧੂਰਾ ਰਹਿ ਜਾਏ। ਤੇ ਫਿਰ ਮਨ ਵਿੱਚੋਂ ਆਵਾਜ਼ ਆਉਣੀ, ਚੱਲ ਜਿੱਥੇ ਬਾਕੀ ਟੇਕਦੇ ਤੇ ਤੂੰ ਵੀ ਟੇਕਦੇ, ਤੇਰਾ ਕੀ ਜਾਂਦਾ। ਹੁਣ ਇਹਨੇ ਵੀ ਉੱਥੇ ਹੱਥ ਲਾਉਣੇ ਤੇ ਮੱਥੇ ਨੂੰ ਲਾ ਲੈਣੇ। ਕਿਉਂ ਲਾਉਣੇ? ਕਿਉਂਕਿ ਗੁਰ bin ghor andhar, ਗੁਰੂ ਬਿਨ ਸਮਝ ਨਾ ਆਵੇ। ਗੁਰੂ ਤੋਂ ਬਿਨਾਂ ਸਮਝ ਨਹੀਂ, ਗੁਰੂ ਤੋਂ ਬਿਨਾਂ ਹਨੇਰਾ ਹੈ। ਹੁਣ ਜੀਵਨ ਵਿੱਚ ਹਨੇਰਾ ਵੀ ਹੈ ਤੇ ਸਾਰੇ ਸੁੱਤੇ ਹੋਏ ਨੇ। ਮੋਸਨਹਾਰ ਪੰਚ ਬਟਵਾਰੇ, ਸੂਨੇ ਨਗਰ ਪਰੇ ਠੱਗ ਹਾਰੇ। ਉਹਨਾਂ ਆ ਕੇ ਵੇਖਿਆ ਮੌਜ ਬਣ ਗਈ, ਹਨੇਰਾ, ਸਾਰੇ ਸੁੱਤੇ ਆ। ਫਿਰ ਉਹਨਾਂ ਆਵਾਜ਼ ਦਿੱਤੀ ਆਪਣੀ ਪਿਛਲੀ ਫੌਜ ਨੂੰ। ਜਿਹੜੇ ਚੋਰ ਚੋਰੀ ਕਰਨ ਆਉਂਦੇ ਆ ਨਾ, ਉਹ ਸਾਰੇ ਇਕੱਠੇ ਨਹੀਂ ਆ ਜਾਂਦੇ। ਦੋ ਚਾਰ ਜਾਣੇ ਪਹਿਲੋਂ ਚੋਰੀ ਕਰਦੇ ਤੇ ਵੇਖਦੇ ਵੀ ਮੌਕਾ ਬਿਲਕੁਲ ਠੀਕ, ਤੇ ਫਿਰ ਮਗਰ ਫੋਨ ਕਰਦੇ ਵੀ ਹੁਣ ਗੱਡੀਆਂ ਲੈ ਆਓ ਤੁਸੀਂ, ਆਪਾਂ ਸਮਾਨ ਲੱਦ ਕੇ ਲੈ ਚੱਲੀਏ। ਇਹ ਤਾਂ ਪਹਿਲੋਂ ਪੰਜ ਚੋਰ ਆਏ, kaam krodh lobh moh ਹੰਕਾਰ। ਉਹਨਾਂ ਵੇਖਿਆ ਵੀ ਸਾਰੇ ਸੁੱਤੇ ਨੇ, ਹਨੇਰਾ ਵੀ ਹੈ।
ਉਹਨਾਂ ਫਿਰ ਮਗਰ ਫੋਨ ਕੀਤਾ ਤੇ ਉਹਨਾਂ ਦੀ ਫੌਜ ਚੜ੍ਹ ਕੇ ਆ ਗਈ। ਉਹ ਫੌਜ ਕਿਹੜੀ ਸੀ? ਨਿੰਦਾ, ਦਵੈਸ਼, ਈਰਖਾ, ਚੁਗਲੀ, ਇਹ ਉਹਨਾਂ ਦੀ ਫੌਜ ਇਹ ਵੀ ਆ ਗਈ ਸਾਰੀ। ਉਹਨਾਂ ਆ ਕੇ ਤੇ ਫਿਰ ਚੋਰੀ ਕਰਨੀ ਸ਼ੁਰੂ ਕਰ ਦਿੱਤੀ। ਗੁਰੂ ਕਿਹਾ, ਸਿੱਖਾ ਕੀ ਕੀ ਚੋਰੀ ਕੀਤਾ? ਇਹਨਾਂ ਪੰਜਾਂ ਚੋਰਾਂ ਨੇ ਤੇਰੇ ਅੰਦਰੋਂ ਜੱਤ ਸੱਤ ਚੋਰੀ ਕਰ ਲਿਆ, ਇਹਨਾਂ ਤੇਰੇ ਅੰਦਰੋਂ ਸਬਰ ਸੰਤੋਖ ਚੋਰੀ ਕਰ ਲਿਆ, ਇਹਨਾਂ ਨੇ ਤੇਰੇ ਅੰਦਰੋਂ ਦਇਆ ਚੋਰੀ ਕਰ ਲਈ, ਇਹਨਾਂ ਨੇ ਤੇਰੇ ਅੰਦਰੋਂ ਸਬਰ ਚੋਰੀ ਕਰ ਲਿਆ, ਇਹਨਾਂ ਤੇਰੇ ਅੰਦਰੋਂ ਸੱਚ ਚੋਰੀ ਕਰ ਲਿਆ। ਹੁਣ ਸਾਰਾ ਕੁਝ ਚੋਰੀ ਕਰਕੇ ਤੇ ਦੌੜਨ ਲੱਗੇ ਤੇ ਮਨ ਵਿੱਚੋਂ ਆਵਾਜ਼ ਆਈ ਵੀ ਇਹ ਤੇ ਲੈ ਚੱਲੇ ਲੁੱਟ ਕੇ ਤੇ ਬਚਾ ਲਈਏ, ਕਿਵੇਂ ਬਚੇਗਾ? ਮਹਾਰਾਜ ਕਹਿੰਦੇ, ਉਨ ਤੇ ਰਾਖੈ ਬਾਪ ਨਾ ਮਾਈ, ਉਨ ਤੇ ਰਾਖੈ ਮੀਤ ਨਾ ਭਾਈ। ਜੇ ਕੋਈ ਆਖੇ ਵੀ ਮਾਂ ਪਿਓ ਇਹ kaam krodh lobh moh ਹੰਕਾਰ ਤੋਂ ਬਚਾ ਲੈਣ, ਤੇ ਮਾਂ ਪਿਓ ਨਹੀਂ ਬਚਾ ਸਕਦੇ। ਜੇ ਕੋਈ ਆਖੇ ਵੀ ਸਾਕ ਸੰਬੰਧੀ ਮਿੱਤਰ ਮੈਨੂੰ ਬਚਾ ਲੈਣ, ਤੇ ਉਹ ਵੀ ਨਹੀਂ ਬਚਾ ਸਕਦੇ। ਫਿਰ ਬੰਦਾ ਕਹਿੰਦਾ ਵੀ ਅੱਜ ਕੱਲ੍ਹ ਪੈਸੇ ਨਾਲ ਸਾਰੇ ਕੰਮ ਹੋ ਜਾਂਦੇ ਆ ਨਾ, ਤੇ ਪੈਸੇ ਨਾਲ ਕਰਕੇ ਵੇਖੀਏ ਵੀ ਸ਼ਾਇਦ kaam krodh lobh moh ਹੰਕਾਰ ਵਸ ਵਿੱਚ ਆ ਜਾਣ। ਮਹਾਰਾਜ ਕਹਿੰਦੇ ਕਰਕੇ ਵੇਖ ਲੈ। ਹੰਕਾਰ ਤੇ ਆਇਆ ਹੀ ਪੈਸੇ ਕਰਕੇ, ਲੋਭ ਤੇ ਆਇਆ ਹੀ ਪੈਸੇ ਕਰਕੇ, ਮੋਹ ਤੇ ਆਇਆ ਹੀ ਪੈਸੇ ਕਰਕੇ। ਮਹਾਰਾਜ ਕਹਿੰਦੇ ਦਰਬ ਸਿਆਣਪ ਨਾ ਓਏ ਰਹਤੇ, ਇਹ ਪੈਸੇ ਦੇ ਨਾਲ ਵੀ ਵਸ ਨਹੀਂ ਆਉਣੇ। ਤੇ ਸੱਚੇ ਪਾਤਸ਼ਾਹ ਜੇ ਮਾਂ ਪਿਓ ਨਹੀਂ ਬਚਾ ਸਕਦੇ, ਭੈਣ ਭਰਾ ਨਹੀਂ ਬਚਾ ਸਕਦੇ, ਮਹਾਰਾਜ ਰੁਪਈਆ ਪੈਸਾ ਨਹੀਂ ਬਚਾ ਸਕਦਾ, ਫਿਰ ਅਸੀਂ ਤੇ ਲੁੱਟੇ ਗਏ ਨਾ, ਤੇ ਮਹਾਰਾਜ ਫਿਰ ਕਿੱਥੇ ਜਾਈਏ? ਸਤਿਗੁਰੂ ਕਹਿੰਦੇ ਇੱਕ ਥਾਂ ਹੈ ਜਿੱਥੇ ਆ ਕੇ ਇਹ ਸਾਰੇ ਵਸ ਵਿੱਚ ਆ ਜਾਂਦੇ ਆ। ਉਹ ਕਿਹੜੀ ਥਾਂ? ਦਰਬ ਸਿਆਣਪ ਨਾ ਓਏ ਰਹਤੇ, ਸਾਧ ਸੰਗ ਓਏ ਦੁਸ਼ਟ ਵਸ ਹੋਤੇ। ਮਹਾਰਾਜ ਆਖਣ ਲੱਗੇ ਉਹ ਹੈ ਗੁਰੂ ਦੀ ਸੰਗਤ, ਉਹ ਹੈ ਨਾਮ ਜਪਣ ਵਾਲੇ ਸਾਧੂ ਮਹਾਤਮਾ ਦੀ ਸੰਗਤ। ਮਹਾਰਾਜ ਕਹਿੰਦੇ ਇਸ ਸੰਗਤ ਵਿੱਚ ਆ ਜਾ ਤੇ ਤੇਰੇ kaam krodh lobh moh ਹੰਕਾਰ ਵਸ ਵਿੱਚ ਆ ਜਾਣਗੇ, ਤੇਰਾ ਜੀਵਨ ਬਚ ਜਾਏਗਾ। ਪੁੱਛੀਏ ਸਤਿਗੁਰੂ ਕਿੰਨਾ ਟਾਈਮ ਲੱਗੇਗਾ ਇਹਨਾਂ ਨੂੰ ਵਸ ਵਿੱਚ ਆਉਣ ਲੱਗਿਆ? ਮਹਾਰਾਜ ਕਹਿੰਦੇ ਟਾਈਮ ਦੀ ਤੇ ਗੱਲ ਹੀ ਨਹੀਂ। ਕਿਸੇ ਵੈਦ ਕੋਲ ਜਾਈਏ, ਕੋਈ ਬਿਮਾਰੀ ਹੋਵੇ ਤੇ ਉਹਨੂੰ ਆਪਣੀ ਪਰੇਸ਼ਾਨੀ ਦੱਸੀਏ, ਜਦੋਂ ਬਿਮਾਰੀ ਰੋਗ ਦੱਸੀਏ ਤੇ ਉਹ ਬਿਮਾਰੀ ਵੇਖ ਕੇ ਫਿਰ ਡਾਕਟਰ ਦੱਸਦਾ ਨਾ ਵੀ ਇੱਕ ਹਫ਼ਤਾ ਦਵਾਈ ਖਾਣੀ ਪਏਗੀ, ਦੋ ਹਫ਼ਤੇ, ਤਿੰਨ ਹਫ਼ਤੇ। ਮਹਾਰਾਜ ਕਿੰਨਾ ਟਾਈਮ ਲੱਗੇਗਾ ਇਹ kaam krodh lobh moh ਹੰਕਾਰ ਨਿੰਦਾ ਦਵੈਸ਼ ਈਰਖਾ ਚੁਗਲੀ ਇਹਨਾਂ ਨੂੰ ਵਸ ਵਿੱਚ ਆਉਣ ਲੱਗਿਆ ਕਿੰਨਾ ਟਾਈਮ ਲੱਗਣਾ?
ਮਹਾਰਾਜ ਕਹਿੰਦੇ ਹੁਣੇ ਹੀ ਠੀਕ ਹੋ ਜਾਏਗਾ, ਹੁਣੇ। ਸੱਚੇ ਪਾਤਸ਼ਾਹ ਹੁਣੇ ਕਿਵੇਂ ਠੀਕ ਹੋ ਜਾਣਗੇ? ਮਹਾਰਾਜ ਕਹਿੰਦੇ ਟਾਈਮ ਦੀ ਤੇ ਗੱਲ ਹੀ ਨਹੀਂ, ਚਿਰ ਤੇ ਲੱਗਣਾ ਹੀ ਨਹੀਂ, ਹੁਣੇ ਠੀਕ ਹੋ ਜਾਏਗਾ। ਸਤਿਗੁਰੂ ਕਿਵੇਂ ਠੀਕ ਹੋਵਾਂਗੇ? ਤੇ ਮਹਾਰਾਜ ਨੇ ਫਿਰ ਇੱਕ ਜੁਗਤ ਦੱਸੀ, ਕੀ ਆਖਣ ਲੱਗੇ? ਕਰ ਹੁਕਮ ਮਸਤਕ ਹੱਥ ਧਰ, ਵਿੱਚੋਂ ਮਾਰ ਕੱਢੀਆਂ ਬੁਰਿਆਈਆਂ। ਸਤਿਗੁਰੂ ਆਖਣ ਲੱਗੇ ਜਦੋਂ ਗੁਰੂ ਨੇ ਸਿਰ ਤੇ ਹੱਥ